ਸਤਿ ਸ਼੍ਰੀ ਅਕਾਲ ਜੀ, ਮੈਂ Gurmeet Kaur U P De Punjabi Pind channel ਤੇ ਤੁਹਾਡਾ ਬਹੁਤ ਬਹੁਤ ਸਵਾਗਤ ਕਰਦੀ ਹਾਂ ਜੀ। ਤੇ ਹੋਰ ਕਿਵੇਂ ਤੁਸੀਂ ਸਾਰੇ? ਵਾਹਿਗੁਰੂ ਅੱਗੇ ਅਰਦਾਸ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਤੇ ਆਪਣੇ ਘਰਾਂ ਦੇ ਵਿੱਚ ਤੰਦਰੁਸਤ ਹੋਵੋਗੇ। ਲਓ ਜੀ, ਅੱਜ ਮੈਂ ਬਣਾਉਣ ਲੱਗੀ ਹਾਂ ਪੰਪਕਿਨ ਦੀ ਸਬਜ਼ੀ, ਜਿਹਨੂੰ ਆਪਾਂ ਪੇਠਾ ਵੀ ਕਹਿ ਦਿੰਦੇ ਹਾਂ, ਮਿੱਠਾ ਕੱਦੂ ਵੀ ਕਹਿ ਦਿੰਦੇ ਹਾਂ ਤੇ ਇਹਨੂੰ ਗੰਗਾ ਫਲ ਵੀ ਕਹਿੰਦੇ ਆ, ਹਨਾ। ਤੇ ਬਹੁਤ ਹੀ ਸੌਫਟ ਜਿਹਾ ਕੱਚਾ ਜਿਹਾ ਹੈਗਾ ਇਹ, ਬਹੁਤ ਹੀ ਤਾਜ਼ਾ ਤਾਜ਼ਾ ਬਿਲਕੁਲ ਛੋਟਾ ਜਿਹਾ ਹੀ ਲੱਗਿਆ ਹੋਇਆ ਸੀ। ਤੇ ਇਹਦੀ ਆਪਾਂ ਸਬਜ਼ੀ ਬਣਾਉਂਦੇ ਹਾਂ। ਤੇ ਕਈ ਘਰਾਂ ਦੇ ਵਿੱਚ ਮੈਂ ਦੇਖਿਆ ਕਿ ਇਹਨੂੰ ਪਸੰਦ ਨਹੀਂ ਕਰਦੇ ਬੱਚੇ ਜ਼ਿਆਦਾਤਰ, ਹੈ ਨਾ, ਪਰ ਅਗਰ ਆਪਾਂ ਸਹੀ ਤਰੀਕੇ ਨਾਲ ਬਣਾਈ ਤਾਂ ਬਹੁਤ ਟੇਸਟੀ ਬਣਦਾ, ਮੈਨੂੰ ਤਾਂ ਬਹੁਤ ਪਸੰਦ ਆ। ਤੇ ਚਲੋ ਜੀ, ਸਭ ਦੇ ਆਪਣੇ ਆਪਣੇ ਤਰੀਕੇ ਹੁੰਦੇ ਨੇ ਅੱਡ ਅੱਡ, ਹੈ ਨਾ। ਤੇ ਮੇਰਾ ਕੀ ਤਰੀਕਾ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ, ਬਣੇ ਰਹੋ ਵੀਡੀਓ ਨਾਲ। ਤੇ ਪਲੀਜ਼ ਜਿਹੜੇ ਨਿਊ ਆਏ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਪਿਆਰੇ ਪਿਆਰੇ ਕਮੈਂਟ ਕਰਿਓ ਪੂਰੀ ਵੀਡੀਓ ਦੇਖਣ ਤੋਂ ਬਾਅਦ 'ਚ। ਚਲੋ ਜੀ, ਸਭ ਤੋਂ ਪਹਿਲਾਂ ਇਹਦੀ ਆਪਾਂ ਕਟਿੰਗ ਕਰਦੇ ਹਾਂ। ਮੈਂ ਇਹਦੇ ਛਿਲਕੇ ਨਹੀਂ ਲਾਉਂਦੀ ਹੁੰਦੀ, ਜੇ ਕੱਚਾ ਹੋਵੇ ਨਾ ਫੇਰ ਨਹੀਂ ਲਾਉਂਦੀ ਹੁੰਦੀ। ਤੁਸੀਂ ਦੇਖ ਸਕਦੇ ਹੋ ਕਿ ਬਿਲਕੁਲ ਕੱਚਾ ਛਿਲਕਾ ਇਹਦਾ, ਪਰ ਜੇ ਆਪਣਾ ਪੱਕਿਆ ਹੋਵੇ ਇਹ, ਹੈ ਨਾ, ਮਿੱਠਾ ਕੱਦੂ ਜਾਂ ਪੇਠਾ ਤੁਸੀਂ ਜੋ ਵੀ ਬੋਲਦੇ ਹੋ, ਫਿਰ ਆਪਾਂ ਨੂੰ ਇਹਦਾ ਛਿਲਕਾ ਹਟਾਉਣਾ ਪੈਂਦਾ। ਪਤਾ ਇਹਦੇ ਛਿਲਕੇ ਦੇ ਵਿੱਚ ਹੀ ਸਾਰੀ ਤਾਕਤ ਹੁੰਦੀ ਆ। ਜਦੋਂ ਆਪਾਂ ਕੱਟਦੇ ਹਾਂ, ਦੇਖਦੇ ਹਾਂ ਨਾ ਇੱਥੇ, ਜਦੋਂ ਆਪਾਂ ਛਿਲਕਾ ਛਿੱਲਦੇ ਹਾਂ ਤਾਂ ਇੱਕ ਗੂੰਦ ਜਿਹੇ ਵਾਂਗੂ ਪਾਣੀ ਨਿਕਲਦਾ, ਉਹ ਬਹੁਤ ਐਨਰਜੀ ਹੁੰਦੀ ਆ, ਹੈ ਨਾ। ਇਹ ਛਿਲਕੇ 'ਚ ਬਹੁਤ ਜ਼ਿਆਦਾ ਤਾਕਤ ਹੈ। ਕੋਸ਼ਿਸ਼ ਕਰਿਆ ਕਰੋ ਜੇ ਕੱਚਾ ਏ ਤਾਂ ਇਹਨੂੰ ਛਿਲਕਾ ਨਹੀਂ ਲਾਉਣਾ। ਆ ਜਿੱਥੋਂ ਜਿੱਥੋਂ ਥੋੜ੍ਹਾ ਜਿਹਾ ਖਰਾਬ ਲੱਗਦਾ ਉੱਥੋਂ ਉੱਥੋਂ ਮੈਂ ਛਿਲਕਾ ਹਟਾ ਦਿੰਦੀ ਹਾਂ। ਇੱਥੇ ਥੋੜ੍ਹਾ ਜਿਹਾ ਦਾਗ ਸੀ, ਇੰਨਾ ਕੁ ਆਪਾਂ ਹਟਾ ਦਿੰਦੇ ਹਾਂ। ਇਹ ਨਾ ਜਿਵੇਂ ਲੱਕੜੀ ਵਗੈਰਾ ਜਿੱਥੇ ਬੇਲ ਚੜ੍ਹੀ ਹੁੰਦੀ ਆ ਹੋਵੇ ਉੱਥੇ ਹੋ ਜਾਂਦਾ। ਲਓ ਜੀ, ਹੁਣ ਇਹ ਬਿਲਕੁਲ ਤੁਸੀਂ ਦੇਖ ਸਕਦੇ ਹੋ ਬਿਲਕੁਲ ਛਿਲਕਾ ਕੱਚਾ ਏ, ਇਸ ਕਰਕੇ ਮੈਂ ਇਹਨੂੰ ਛਿੱਲਣਾ ਨਹੀਂ, ਕਿਉਂਕਿ ਸਾਰੀ ਐਨਰਜੀ ਛਿਲਕੇ 'ਚ ਹੀ ਹੁੰਦੀ ਆ। ਲਓ ਜੀ, ਇਹਦੀ ਹੁਣ ਆਪਾਂ ਕਟਿੰਗ ਕਰਦੇ ਹਾਂ। ਦੇਖ ਸਕਦੇ ਹੋ ਵਿੱਚ ਵੀ ਇਹਦੇ ਬੀਜ ਨਹੀਂ ਬਣੇ, ਇੰਨਾ ਕੱਚਾ ਏ, ਅਜੇ ਛੋਟਾ ਹੀ ਆ। ਦੇਖੋ ਆ ਬੀਜ, ਕੋਈ ਕੋਈ ਬੀਜ ਬਣ ਰਿਹਾ ਤੇ ਬੀਜ ਵੀ ਕੱਚੇ ਆ। ਤੇ ਇਹਦੇ ਬੀਜ ਵੀ ਚਲੋ ਜੇ ਆਪਣਾ ਮਤਲਬ ਪੱਕਾ ਏ, ਫਿਰ ਤਾਂ ਆਪਾਂ ਨੂੰ ਬੀਜ ਹਟਾਉਣੇ ਪੈਣਗੇ, ਕਿਉਂਕਿ ਬੀਜ ਸਬਜ਼ੀ 'ਚ ਗਲਦੇ ਨਹੀਂ। ਅਤੇ ਜੇ ਬੀਜ ਕੱਚੇ ਹੁੰਦੇ ਆ, ਦੇਖੋ ਮੈਂ ਤੁਹਾਨੂੰ ਦਿਖਾਉਂਦੀ ਹਾਂ ਕੱਢ ਕੇ, ਬਿਲਕੁਲ ਕੱਚੇ ਬੀਜ ਨੇ, ਹੱਥ ਨਾਲ ਹੀ ਮਸਲੇ ਜਾ ਰਹੇ ਆ। ਜੇ ਕੱਚੇ ਬੀਜ ਹੁੰਦੇ ਆ ਫਿਰ ਇਹਦਾ ਅੰਦਰ ਦਾ ਪਾਰਟ ਵੀ ਨਾ ਕੱਢਿਆ ਕਰੋ। ਆਪਾਂ ਦੇਖਦੇ ਹਾਂ ਨਾ ਪੰਪਕਿਨ ਸੀਡਸ ਕਿੰਨੇ ਮਹਿੰਗੇ ਮਿਲਦੇ ਆ, ਹੈ ਨਾ, ਮੁੱਲ ਲਿਆ ਕੇ ਖਾਂਦੇ ਆ ਲੋਕ, ਅਤੇ ਇਹਨਾਂ ਦੇ ਬੀਜ ਦੇ ਵਿੱਚ ਵੀ ਤਾਕਤ ਹੁੰਦੀ ਆ। ਚਲੋ ਜੇ ਪੱਕਾ ਹੋਵੇ ਫਿਰ ਤਾਂ ਮਜਬੂਰੀ ਆ ਕੱਢਣ ਦੀ, ਪਰ ਹੁਣ ਮੈਂ ਇਹਦੇ ਮੈਂ ਨਾ ਇਹਦਾ ਛਿਲਕਾ ਲਾਉਣਾ ਤਾਂ ਨਾ ਇਹਦਾ ਵਿਚਲਾ, ਹੈ ਨਾ। ਕਈ ਭੈਣਾਂ ਜਿਵੇਂ ਵਿੱਚੋਂ ਕੱਢ ਦਿੰਦੀਆਂ ਨੇ, ਚਲੋ ਪੱਕੇ ਹੋਣ ਫਿਰ ਤਾਂ ਕੱਢਣਾ ਪੈਂਦਾ ਕਿ ਬੀਜ ਵਿੱਚ ਸਬਜ਼ੀ ਦੇ ਘੁਲਦੇ ਨਹੀਂ, ਹੈ ਨਾ, ਪਰ ਇਹ ਬਿਲਕੁਲ ਕੱਚਾ, ਇਸ ਕਰਕੇ ਮੈਂ ਇਹਦੀ ਇਸੇ ਤਰੀਕੇ ਨਾਲ ਕਟਿੰਗ ਕਰ ਲੂੰਗੀ। ਬਿਲਕੁਲ ਵੀ ਨਾ ਮੈਂ ਛਿੱਲਣਾ ਇਹਨੂੰ, ਨਾ ਇਹਦੇ ਬੀਜ ਕੱਟਣੇ। ਬਿਲਕੁਲ ਕੱਚਾ, ਬਹੁਤ ਹੀ ਆਸਾਨੀ ਨਾਲ ਕੱਟਿਆ ਜਾ ਰਿਹਾ। ਜਿਹੜਾ ਪੱਕਾ ਹੁੰਦਾ ਉਹਦੇ ਤਾਂ ਫਿਰ ਬੀਜ ਮਜਬੂਰੀ ਬਣ ਜਾਂਦੀ ਆ। ਲਓ ਜੀ, ਇਹਨੂੰ ਮੈਂ ਸਲਾਈਸ ਕਰ ਲਏ ਤੇ ਹੁਣ ਇਹਨੂੰ ਮੈਂ, ਇਹ ਵੈਸੇ ਬਹੁਤ ਛੇਤੀ ਘੁਲ ਜਾਂਦਾ, ਇਸ ਕਰਕੇ ਬਹੁਤਾ ਆਪਾਂ ਬਰੀਕ ਨਹੀਂ ਕੱਟਣਾ। ਲਓ ਜੀ, ਇੰਨੇ ਇੰਨੇ ਪੀਸ ਇਹਦੇ ਆਪਾਂ ਕਰ ਲਾਂਗੇ। ਛਿਲਕੇ 'ਚ ਬਹੁਤ ਜ਼ਿਆਦਾ ਤਾਕਤ ਹੁੰਦੀ ਹੈ। ਵੈਸੇ ਤਾਂ ਆਪਾਂ ਨੂੰ ਸਬਜ਼ੀਆਂ ਦੇ ਛਿਲਕੇ, ਜਿਵੇਂ ਲੌਕੀ ਹੋ ਗਈ, ਤੋਰੀਆਂ ਹੋ ਗਈ, ਛਿਲਕੇ ਸਮੇਤ ਹੀ ਡਾਕਟਰ ਦੱਸਦੇ ਆ, ਹੈ ਨਾ, ਕਿ ਬਣਾਓ, ਜ਼ਿਆਦਾ ਆਪਾਂ ਨੂੰ ਬੈਨੀਫਿਟ ਮਿਲਦਾ ਉਹਨਾਂ ਦਾ। ਲਓ ਜੀ, ਇਸ ਤਰੀਕੇ ਦੇ ਪੀਸ ਮੈਂ ਕਰ ਲਏ। ਅਤੇ ਚਲੋ ਜੀ, ਹੁਣ ਸਾਰੀ ਕਟਿੰਗ ਕਰਕੇ ਫਿਰ ਮੈਂ ਤੁਹਾਨੂੰ ਦਿਖਾਉਂਦੀ ਹਾਂ ਅਤੇ ਹੋਰ ਇਹਦੇ ਵਿੱਚ ਆਪਾਂ ਕੀ ਕੀ ਪਾਵਾਂਗੇ ਤਾਂ ਕਿ ਆਪਣਾ ਟੇਸਟੀ ਟੇਸਟੀ ਸਬਜ਼ੀ ਬਣ ਸਕੇ। ਸਾਰੀਆਂ ਹੀ ਭੈਣਾਂ ਨੂੰ ਬਣਾਉਣਾ ਆਉਂਦਾ ਹੁੰਦਾ, ਹੈ ਨਾ, ਅਤੇ ਬਸ ਆਪਣੇ ਕੁਛ ਕੁ ਤਰੀਕੇ ਅਲੱਗ ਅਲੱਗ ਹੁੰਦੇ ਆ ਅਤੇ ਕਦੇ ਕਦੇ ਆਪਾਂ ਨੂੰ ਕੋਈ ਚੰਗਾ ਟਿਪਸ ਮਿਲ ਜਾਂਦਾ, ਇਸ ਕਰਕੇ ਵੱਖਰਾ ਵੱਖਰਾ। ਲਓ ਜੀ, ਚਲੋ ਮੈਂ ਹੁਣ ਕੱਟ ਕੇ ਫਿਰ ਦਿਖਾਉਂਦੀ ਹਾਂ ਅਤੇ ਤੜਕਾ ਵੀ ਤਿਆਰ ਕਰਦੀ ਹਾਂ। ਲਓ ਜੀ, ਆਪਾਂ ਕਟਿੰਗ ਕਰ ਲਈ ਅਤੇ ਜ਼ਿਆਦਾ ਲੱਗਦਾ ਸੀ ਮੈਨੂੰ, ਇੰਨਾ ਕੁ ਮੈਂ ਬਚਾ ਲਿਆ। ਇਹਨੂੰ ਇੱਕ ਪੋਲੀਥੀਨ 'ਚ ਪਾ ਕੇ ਫਰਿੱਜ 'ਚ ਰੱਖ ਦੂੰਗੀ, ਹੈ ਨਾ। ਪੋਲੀਥੀਨ 'ਚ ਪਾ ਕੇ ਰੱਖਾਂਗੇ ਤਾਂ ਫਿਰ ਖਰਾਬ ਨਹੀਂ ਹੋਊਗਾ, ਫਿਰ ਕਦੇ ਬਣਾ ਲਾਂਗੇ, ਕਿਉਂਕਿ ਫਿਰ ਬਹੁਤ ਸਬਜ਼ੀ ਜ਼ਿਆਦਾ ਹੋ ਜਾਣੀ ਸੀ। ਅਤੇ ਹੁਣ ਤੜਕਾ ਕੱਟਦੇ ਹਾਂ। ਲਓ ਜੀ, ਸਭ ਤੋਂ ਪਹਿਲਾਂ ਮੈਂ ਕੁੱਕਰ ਲੈ ਲਿਆ ਅਤੇ ਆਪਾਂ ਜਿਹੜੀ ਸਬਜ਼ੀ ਕੱਟੀ ਆ ਇਹਨੂੰ ਇਹਦੇ ਵਿੱਚ ਪਾ ਦੇਵਾਂਗੇ। ਸਿਰਫ ਇੱਦਾਂ ਹੀ ਖਾਲੀ ਕੁੱਕਰ ਦੇ ਵਿੱਚ ਆਪਾਂ ਸਬਜ਼ੀ ਪਾਤੀ ਆ, ਕੋਈ ਆਇਲ ਘਿਓ ਵਗੈਰਾ ਕੁਛ ਨਹੀਂ ਪਾਇਆ। ਅਤੇ ਇਹਦੇ ਵਿੱਚ ਪਾ ਦਾਂਗੇ ਥੋੜ੍ਹਾ ਜਿਹਾ ਨਮਕ।
ਤੇ ਹੁਣ ਇਹਦੇ ਵਿੱਚ ਪਾਵਾਂਗੇ ਸਿਰਫ ਦੋ ਕੁ ਚਮਚ ਪਾਣੀ ਦੇ। ਤੁਸੀਂ ਦੇਖ ਸਕਦੇ ਹੋ ਮੈਂ ਕਿੰਨਾ ਕੁ ਪਾਣੀ ਲਿਆ, ਸਿਰਫ ਦੋ ਚਮਚ ਪਾਣੀ ਦੇ, ਕਿਉਂਕਿ ਇਹ ਸੌਫਟ ਆ ਹਨਾ, ਇਹ ਨਰਮ ਆ ਆਪਣਾ ਮਿੱਠਾ ਕੱਦੂ ਜਿਹੜਾ ਨਰਮ ਆ, ਇਸ ਕਰਕੇ ਨਮਕ ਪਾਉਣ ਨਾਲ ਇਹਨੇ ਪਾਣੀ ਛੱਡ ਦੇਣਾ। ਤੇ ਜੇਕਰ ਆਪਾਂ ਜਿਹੜਾ ਜਿਹੜਾ ਸੁੱਕਾ ਜਿਹਾ ਹੁੰਦਾ ਹਨਾ, ਉਹਦੇ ਵਿੱਚ ਆਪਾਂ ਨੂੰ ਜ਼ਿਆਦਾ ਪਾਣੀ ਪਾਉਣਾ ਪਊਗਾ। ਇਹ ਕੱਚਾ ਹੈ, ਇਸ ਕਰਕੇ ਮੈਂ ਦੋ ਚਮਚ ਹੀ ਪਾਣੀ ਦੇ ਪਾਏ ਆ ਕਿ ਜਲੇ ਨਾ। ਕੁੱਕਰ ਦਾ ਆਪਾਂ ਢੱਕਣ ਬੰਦ ਕਰ ਦੇਣਾ ਤੇ ਇਹਨੂੰ ਗੈਸ ਤੇ ਰੱਖ ਕੇ ਸਿਰਫ ਇੱਕ ਵੀਸਲ ਦਵਾਉਣੀ ਆ। ਇੱਕ ਵੀਸਲ ਤੋਂ ਬਿਲਕੁਲ ਵੀ ਜ਼ਿਆਦਾ ਨਹੀਂ ਆਪਾਂ ਦਵਾਉਣੀ, ਫਿਰ ਨਹੀਂ ਤਾਂ ਘੁਲ ਜੂਗਾ। ਸਿਰਫ ਇੱਕ ਵੀਸਲ ਦਵਾ ਕੇ ਜਦੋਂ ਹੀ ਆਪਾਂ ਭਾਫ ਕੱਢ ਕੇ ਇਹਨੂੰ ਖੋਲ੍ਹ ਦੇਣਾ। ਚਲੋ ਜੀ, ਹੁਣ ਮੈਂ ਗੈਸ ਤੇ ਰੱਖਦੀ ਹਾਂ। ਲਓ ਜੀ, ਮੈਂ ਗੈਸ ਔਨ ਕਰਤਾ ਤੇ ਕੁੱਕਰ ਬੰਦ ਕਰਤਾ। ਬਸ ਇੱਕੋ ਹੀ ਵੀਸਲ ਦਵਾ ਕੇ ਫਟਾਫਟ ਇਹਨੂੰ ਖੋਲ੍ਹ ਦੇਣਾ, ਜ਼ਿਆਦਾ ਨਹੀਂ ਆਪਾਂ ਪਕਾਉਣਾ ਤੇ ਗੈਸ ਨੂੰ ਮੀਡੀਅਮ ਰੱਖਣਾ। ਤੇ ਫਿਰ ਅੱਗੇ ਤੁਹਾਨੂੰ ਦਿਖਾਉਣੀ ਆ ਕਿ ਆਪਾਂ ਤੜਕਾ ਕਿਵੇਂ ਲਾਉਣਾ। ਅਗਰ ਤੁਸੀਂ ਇਸ ਤਰੀਕੇ ਨਾਲ ਸਬਜ਼ੀ ਬਣਾਓਗੇ ਨਾ, ਸੱਚੀ ਮੰਨਿਓ ਸਾਰੇ ਜਾਣੇ ਪਸੰਦ ਕਰਨਗੇ, ਇੱਕ ਵਾਰ ਟਰਾਈ ਜ਼ਰੂਰ ਕਰਿਓ। ਲਓ ਜੀ, ਉੱਧਰ ਆਪਾਂ ਕੁੱਕਰ 'ਚ ਸਬਜ਼ੀ ਪਾ ਕੇ ਰੱਖਤੀ ਆ ਤੇ ਇੱਧਰ ਮੈਂ ਤੜਕਾ ਤਿਆਰ ਕਰ ਲਿਆ। ਲਸਣ, ਅਦਰਕ, ਟਮਾਟਰ, ਤਿੰਨ ਚਾਰ ਹਰੀਆਂ ਮਿਰਚਾਂ, ਪਿਆਜ਼। ਪਿਆਜ਼ ਇਹਦੇ ਵਿੱਚ ਥੋੜ੍ਹਾ ਜ਼ਿਆਦਾ ਹੀ ਵਧੀਆ ਲੱਗਦਾ। ਤੇ ਆਹ ਮੈਂ ਮੇਥੀ ਕ ਮੇਥੀ ਦੀ ਕਟਿੰਗ ਕੀਤੀ ਆ। ਹੁਣ ਤਾਂ ਮੇਥੀ ਆਪਣੇ ਘਰ 'ਚ ਹੈਗੀ ਆ ਹੈ ਨਾ, ਤੇ ਜੇਕਰ ਆਪਾਂ ਗਰਮੀਆਂ ਦੇ ਵਿੱਚ ਤਾਂ ਸੁੱਕੀ ਮੇਥੀ ਦਾ ਯੂਜ਼ ਕਰਦੇ ਹਾਂ। ਮੇਥੀ ਬਹੁਤ ਜ਼ਰੂਰੀ ਆ, ਇਹ ਨਾਲ ਬਹੁਤ ਕਰਾਰਾ ਬਣਦਾ ਤੇ ਟੇਸਟੀ ਬਣਦਾ ਪੇਠਾ। ਤੇ ਲਓ ਜੀ, ਇਹ ਆਪਾਂ ਕਟਿੰਗ ਕਰਕੇ ਰੱਖ ਲਈ ਆ, ਇਹਦਾ ਤੜਕਾ ਲਾਵਾਂਗੇ। ਤੇ ਪਹਿਲਾਂ ਇੱਕ ਵੀਸਲ ਆਉਣ ਦਿੰਨੇ ਆ। ਪਲੀਜ਼ ਮੇਰੀ ਫਿਰ ਤੋਂ ਰਿਕੁਐਸਟ ਆ ਕਿ ਬਹੁਤ ਮਿਹਨਤ ਲੱਗਦੀ ਆ ਵੀਡੀਓ ਬਣਾਉਣ ਨੂੰ, ਪਲੀਜ਼ ਵੀਡੀਓ ਨੂੰ ਪੂਰਾ ਦੇਖਿਆ ਕਰੋ, ਹੈ ਨਾ। ਜੇ ਤੁਸੀਂ ਇੱਕ ਦੋ ਮਿੰਟ ਵੀਡੀਓ ਦੇਖ ਕੇ ਕੱਟ ਦਿੰਦੇ ਹੋ, ਉਹਦੇ ਵਿੱਚ ਨੁਕਸਾਨ ਹੁੰਦਾ। ਘੱਟੋ ਘੱਟ ਚਾਰ ਪੰਜ ਮਿੰਟ ਤਾਂ ਜ਼ਰੂਰ ਦੇਖਿਆ ਕਰੋ ਤੇ ਸਕਿੱਪ ਨਾ ਕਰਿਆ ਕਰੋ, ਫੁੱਲ ਵੀਡੀਓ ਵਾਚ ਕਰਿਆ ਕਰੋ। ਜਦੋਂ ਤੁਹਾਡੇ ਕੋਲ ਟਾਈਮ ਮਿਲੇ ਉਦੋਂ ਦੇਖ ਲਿਆ ਕਰੋ, ਹੈ ਨਾ। ਕੋਈ ਇਹ ਨਹੀਂ ਕਿ ਜਲਦੀ ਦੇਖਣੀ ਆ ਅਸੀਂ, ਪਰ ਜਦੋਂ ਵੀ ਦੇਖਦੇ ਹੋ ਫੁੱਲ ਵਾਚ ਕਰਿਆ ਕਰੋ। ਫੁੱਲ ਵੀਡੀਓ ਦੇਖਣ ਤੋਂ ਬਾਅਦ ਹੀ ਆਪਣੇ ਕਮੈਂਟ ਤੇ ਸੁਝਾਅ ਦਿਆ ਕਰੋ ਕਿ ਅਗਰ ਤੁਹਾਨੂੰ ਕੁਛ ਵਧੀਆ ਲੱਗਦਾ ਉਹ ਵੀ ਦੱਸਿਆ ਕਰੋ, ਅਗਰ ਤੁਹਾਨੂੰ ਕੁਛ ਵਧੀਆ ਨਹੀਂ ਲੱਗਿਆ ਉਹ ਵੀ ਦੱਸਿਆ ਕਰੋ, ਕਿਉਂਕਿ ਤੁਹਾਡੇ ਸੁਝਾਅ ਦੀ ਬਹੁਤ ਜ਼ਰੂਰਤ ਆ ਤੇ ਤੁਹਾਡੇ ਸਹਿਯੋਗ ਦੀ ਬਹੁਤ ਜ਼ਰੂਰਤ ਆ ਜੀ। ਚਲੋ ਜੀ, ਹੁਣ ਆਪਾਂ ਤੜਕਾ ਲਾਉਂਦੇ ਆ, ਫਿਰ ਇੱਕ ਵੀਸਲ ਆ ਜਾਵੇ। ਲਓ ਜੀ, ਇੱਕ ਵੀਸਲ ਆ ਗਈ। ਹੁਣ ਆਪਾਂ ਗੈਸ ਮੈਂ ਬੰਦ ਕਰਤਾ, ਇਹਦੀ ਭਾਫ ਕੱਢ ਕੇ ਫਿਰ ਤੁਹਾਨੂੰ ਦਿਖਾਉਂਦੀ ਹਾਂ। ਲਓ ਜੀ, ਹੁਣ ਆਪਾਂ ਕੁੱਕਰ ਖੋਲ੍ਹ ਕੇ ਦੇਖਦੇ ਹਾਂ ਕੀ ਕੰਡੀਸ਼ਨ ਆ। ਦੇਖ ਸਕਦੇ ਹੋ, ਦੇਖੋ, ਥੋੜ੍ਹਾ ਥੋੜ੍ਹਾ ਇਹਨੇ ਪਾਣੀ ਵੀ ਛੱਡਤਾ ਹਨਾ। ਤੇ ਜੇ ਆਪਾਂ ਕੱਚੇ ਦੇ ਵਿੱਚ ਨਾ ਵੀ ਪਾਣੀ ਪਾਈਏ ਤਾਂ ਵੀ ਚੱਲੂਗਾ। ਤੇ ਜਿਹੜਾ ਆਪਣਾ ਸੁੱਕਾ ਜਿਹਾ ਪੇਠਾ ਹੁੰਦਾ, ਗੰਗਾ ਫਲ, ਹਲਵਾ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਕੀ ਕਹਿੰਦੇ ਆ ਇਹਨੂੰ। ਸਾਰੀ ਜਗ੍ਹਾ ਤੇ ਅੱਡ ਅੱਡ ਇਹਨੂੰ ਬੋਲਦੇ ਆ ਹਨਾ। ਤੇ ਦੇਖੋ, ਬਿਲਕੁਲ ਘੁਲ ਗਿਆ ਤੇ ਇਹਨੂੰ ਆਪਾਂ ਸਾਈਡ ਤੇ ਰੱਖ ਦਿੰਨੇ ਆ। ਤੇ ਪਾਣੀ ਥੋੜ੍ਹਾ ਜਿਹਾ ਛੱਡਿਆ, ਕੋਈ ਨਹੀਂ, ਕੜਾਹੀ ਦੇ ਵਿੱਚ ਇਹ ਸਾਰਾ ਸੋਖਤਾ ਹੋ ਜਾਊਗਾ। ਤੇ ਚਲੋ ਜੀ, ਹੁਣ ਤੜਕੇ ਦੀ ਤਿਆਰੀ ਕਰਦੇ ਆ। ਦੇਖ ਸਕਦੇ ਹੋ ਤੁਸੀਂ, ਇਸ ਤਰੀਕੇ ਨਾਲ ਹੋ ਗਿਆ। ਇੱਕ ਸਾਡਾ ਡੋਗੀ ਨਾ, ਜਦੋਂ ਹੀ ਮੈਂ ਬੋਲਦੀ ਹਾਂ ਉਦੋਂ ਹੀ ਨਾਲ ਬੋਲਣ ਲੱਗ ਜਾਂਦਾ। ਲਓ ਜੀ, ਗੈਸ ਤੇ ਕੜਾਹੀ ਰੱਖ ਲਿਆ ਤੇ ਇਹਦੇ ਵਿੱਚ ਸਰ੍ਹੋਂ ਦਾ ਤੇਲ ਪਾ ਲਿਆ। ਘਰ ਦਾ ਤੇਲ ਆਪਣਾ, ਘਰ ਦਾ ਕਢਾਇਆ ਹੋਇਆ ਸਰ੍ਹੋਂ ਦਾ ਤੇਲ। ਤੇ ਇਹਦੇ ਵਿੱਚ ਪਾ ਦਿੰਦੇ ਆ ਜੀਰਾ। ਤੇ ਹੁਣ ਸਭ ਤੋਂ ਪਹਿਲਾਂ ਆਪਾਂ ਪਾਵਾਂਗੇ ਲਸਣ। ਪਹਿਲਾਂ ਕੱਲਾ ਲਸਣ ਥੋੜ੍ਹਾ ਜਿਹਾ ਰੋਸਟ ਕਰ ਲਾਂਗੇ, ਕਿਉਂਕਿ ਫਿਰ ਲਸਣ ਦਾ ਕੱਚਾਪਨ ਦਾ ਸਵਾਦ ਆਉਂਦਾ ਰਹਿੰਦਾ। ਬਹੁਤ ਜ਼ਿਆਦਾ ਨਹੀਂ, ਬਸ ਹਲਕਾ ਜਿਹਾ। ਲਓ ਜੀ, ਹਲਕਾ ਜਿਹਾ ਬਰਾਊਨ ਹੋ ਗਿਆ ਨਾ। ਹੁਣ ਇਹਦੇ ਵਿੱਚ ਪਾ ਦਾਂਗੇ ਪਿਆਜ਼। ਹੁਣ ਹਲਕੇ ਜਿਹੇ ਬਰਾਊਨ ਕਰਾਂਗੇ ਇਹਨਾਂ ਨੂੰ, ਬਾਕੀ ਸਮਾਨ ਆਪਾਂ ਬਾਅਦ ਚ ਪਾਵਾਂਗੇ। ਦੋ ਕੁ ਮਿੰਟ ਇੱਦਾਂ ਹੀ ਆਪਾਂ ਇਹਨੂੰ ਫਰਾਈ ਕਰ ਲੈਂਦੇ ਹਾਂ। ਬਹੁਤ ਹੀ ਟੇਸਟੀ ਬਣਦੀ ਹੈ ਸਬਜ਼ੀ, ਇੱਕ ਵਾਰ ਜ਼ਰੂਰ ਟਰਾਈ ਕਰਿਓ ਜੀ, ਬਣਾ ਕੇ ਫਿਰ ਮੈਨੂੰ ਦੱਸਿਓ ਕਿ ਕਿਵੇਂ ਦੀ ਬਣੀ। ਇਸੇ ਵੀਡੀਓ ਥੱਲੇ ਕਮੈਂਟ ਕਰਿਓ। ਲਓ ਜੀ, ਪਿਆਜ਼ ਹਲਕੇ ਹਲਕੇ ਸੌਫਟ ਹੋ ਗਏ ਆ। ਹੁਣ ਇਹਦੇ ਵਿੱਚ ਹਰੀਆਂ ਮਿਰਚਾਂ ਤੇ ਅਦਰਕ ਪਾ ਦਾਂਗੇ। ਟਮਾਟਰ ਅਜੇ ਰੁੱਕ ਕੇ ਪਾਵਾਂਗੇ ਆਪਾਂ। ਥੋੜ੍ਹਾ ਜਿਹਾ ਇਹਨੂੰ ਵੀ ਭੁੰਨ ਲੈਂਦੇ ਹਾਂ। ਹੁਣ ਦੋ ਕੁ ਮਿੰਟ ਇਹਨੂੰ ਅਜੇ ਫਰਾਈ ਕਰਦੇ ਹਾਂ। ਲਓ ਜੀ, ਆਪਣੇ ਪਿਆਜ਼ ਬਰਾਊਨ ਹੋ ਗਏ ਨੇ ਤੇ ਹੁਣ ਇਹਦੇ ਵਿੱਚ ਆਪਾਂ ਪਾ ਦਾਂਗੇ ਹਲਦੀ, ਆਪਣੇ ਟੇਸਟ ਦੇ ਅਕੋਰਡਿੰਗ, ਘੱਟ ਵੱਧ ਜਿੰਨੀ ਕੁ ਤੁਹਾਡੀ ਸਬਜ਼ੀ ਆ ਹਨਾ। ਲਓ ਜੀ, ਨਮਕ ਨਹੀਂ ਮੈਂ ਪਾਇਆ ਕਿਉਂਕਿ ਆਪਾਂ ਕੁੱਕਰ ਦੇ ਵਿੱਚ ਪਾਤਾ ਸੀ ਨਮਕ, ਤੇ ਲਾਲ ਮਿਰਚ ਵੀ ਨਹੀਂ ਪਾਈ ਕਿਉਂਕਿ ਅਸੀਂ ਘੱਟ ਮਿਰਚ ਖਾਂਦੇ ਹਾਂ। ਅਗਰ ਤੁਸੀਂ ਜ਼ਿਆਦਾ ਸਪਾਈਸੀ ਖਾਂਦੇ ਹੋ ਤਾਂ ਫਿਰ ਇਹਦੇ ਵਿੱਚ ਲਾਲ ਮਿਰਚ ਵੀ ਐਡ ਕਰ ਸਕਦੇ ਹੋ। ਹੁਣ ਆਪਾਂ ਪਾਵਾਂਗੇ ਟਮਾਟਰ।
ਤੇ ਨਾਲ ਹੀ ਹੁਣ ਪਾ ਦਾਂਗੇ ਮੇਥੀ ਜਿਹੜੀ ਆਪਾਂ ਕੱਟ ਕੇ ਰੱਖੀ ਸੀ। ਟਮਾਟਰ ਤੇ ਮੇਥੀ ਇਕੱਠੀ ਪਾਵਾਂਗੇ ਤੇ ਹੁਣ ਇਹਨਾਂ ਨੂੰ ਆਪਾਂ ਭੁੰਨ ਲੈਂਦੇ ਆ ਤਾਂ ਕਿ ਟਮਾਟਰ ਵੀ ਸੌਫਟ ਹੋ ਜਾਣ ਤੇ ਮੇਥੀ ਵੀ ਵਧੀਆ ਹੋ ਜਾਵੇ ਆਪਣੀ। ਇਹਨੂੰ ਮੈਂ ਹਲਕੇ ਫਲੇਮ ਤੇ ਹੁਣ ਦੋ ਕੁ ਮਿੰਟ ਢੱਕ ਕੇ ਪਕਾਉਂਗੀ ਤਾਂ ਕਿ ਆਪਣਾ ਤੜਕੇ 'ਚ ਕੱਚਾਪਨ ਨਾ ਰਵੇ, ਮੇਥੀ ਤੇ ਟਮਾਟਰ ਚੰਗੀ ਤਰ੍ਹਾਂ ਸੌਫਟ ਹੋ ਜਾਣ। ਚਲੋ ਜੀ, ਮੈਂ ਦੋ ਮਿੰਟ ਬਾਅਦ ਦਿਖਾਉਣੀ ਆ। ਲਓ ਜੀ, ਪੰਜ ਮਿੰਟ ਹੋ ਗਏ ਆ ਤੇ ਮੈਂ ਵਿੱਚ ਵਿੱਚ ਤੜਕੇ ਨੂੰ ਹਿਲਾਉਂਦੀ ਰਹੀ ਹਾਂ ਤੇ ਤੜਕਾ ਆਪਣਾ ਬਿਲਕੁਲ ਰੈਡੀ ਹੋ ਗਿਆ, ਟਮਾਟਰ ਵੀ ਐਨ ਸੌਫਟ ਹੋ ਗਏ ਆ। ਹੁਣ ਇਹਦੇ ਵਿੱਚ ਆਪਾਂ ਸਬਜ਼ੀ ਪਾ ਦਿੰਦੇ ਹਾਂ। ਹੁਣ ਮੈਂ ਇੱਥੇ ਗੈਸ ਫੁੱਲ ਕਰ ਲਿਆ ਤਾਂ ਕਿ ਜਿਹੜਾ ਪਾਣੀ ਵਗੈਰਾ ਉਹ ਵੀ ਸੁੱਕ ਜਾਵੇ। ਲਓ ਜੀ, ਹੁਣ ਬਿਲਕੁਲ ਤੜਕੇ ਨੂੰ ਇਹਦੇ ਵਿੱਚ ਮਿਕਸ ਕਰ ਦਾਂਗੇ ਆਪਾਂ। ਹੁਣ ਇਹਦੇ ਵਿੱਚ ਥੋੜ੍ਹਾ ਜਿਹਾ ਗਰਮ ਮਸਾਲਾ ਐਡ ਕਰ ਦਾਂਗੇ, ਬਿਲਕੁਲ ਥੋੜ੍ਹਾ ਜਿਹਾ ਲਿਆ ਮੈਂ। ਹੁਣ ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲੈਂਦੇ ਹਾਂ। ਆਪਣੀ ਸਬਜ਼ੀ ਵੈਸੇ ਤਾਂ ਆਪਣੀ ਬਿਲਕੁਲ ਪੱਕੀ ਹੋਈ ਆ, ਪਰ ਸਬਜ਼ੀ ਦੇ ਵਿੱਚ ਫਲੇਵਰ ਆ ਜਾਵੇ। ਹੁਣ ਸਿਮ ਜਿਹਾ ਗੈਸ ਕਰਕੇ ਪੰਜ ਕੁ ਮਿੰਟ ਇਹਨੂੰ ਢੱਕ ਕੇ ਪਕਾਵਾਂਗੇ ਤਾਂ ਕਿ ਚੰਗੀ ਤਰ੍ਹਾਂ ਸਾਰੇ ਮਸਾਲੇ ਇਹਦੇ ਵਿੱਚ ਮਿਕਸ ਹੋ ਜਾਣ। ਲਓ ਜੀ, ਪੰਜ ਮਿੰਟ ਹੋ ਗਏ ਆ। ਹੁਣ ਆਪਾਂ ਆਪਣੀ ਸਬਜ਼ੀ ਦੇਖਦੇ ਹਾਂ। ਸਬਜ਼ੀ ਬਿਲਕੁਲ ਬਣ ਕੇ ਰੈਡੀ ਆ ਤੇ ਹੁਣ ਮੈਂ ਤੁਹਾਨੂੰ ਇੱਕ ਭਾਂਡੇ ਦੇ ਵਿੱਚ ਕੱਢ ਕੇ ਦਿਖਾਉਣੀ ਆ। ਲਓ ਜੀ, ਸਬਜ਼ੀ ਕੱਢ ਲਈ ਆਪਾਂ ਇੱਕ ਬਾਉਲ ਦੇ ਵਿੱਚ। ਦੇਖ ਸਕਦੇ ਹੋ, ਦੇਖਣ 'ਚ ਹੀ ਕਿੰਨੀ ਡਿਲੀਸ਼ੀਅਸ ਯੰਮੀ ਲੱਗ ਰਹੀ ਆ। ਤੇ ਇੱਕ ਵਾਰ ਜ਼ਰੂਰ ਇੱਦਾਂ ਟਰਾਈ ਕਰਕੇ ਦੇਖਿਓ। ਲਓ ਜੀ, ਥੋੜ੍ਹਾ ਜਿਹਾ ਆਪਾਂ ਉੱਤੇ ਧਨੀਆ ਪਾ ਦਿੰਨੇ ਆ। ਲਓ ਜੀ, ਸਬਜ਼ੀ ਆਪਣੇ ਬਣ ਕੇ ਰੈਡੀ ਆ, ਯੰਮੀ ਯੰਮੀ ਸਬਜ਼ੀ। ਇੱਕ ਵਾਰ ਤੁਸੀਂ ਵੀ ਇਸ ਤਰੀਕੇ ਨਾਲ ਬਣਾਇਓ ਤੇ ਦੱਸਿਓ ਮੈਨੂੰ ਕਮੈਂਟ ਕਰਕੇ ਕਿਵੇਂ ਦੀ ਲੱਗੀ ਮੇਰੀ ਇਹ ਸਬਜ਼ੀ ਦੀ ਰੈਸਪੀ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ।